ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਵਾਜ਼ ਆ ਰਹੀ? ਇੱਕ ਵਾਰ ਦੱਸ ਦਿਓ ਮੈਨੂੰ, ਆਪਾਂ ਅੱਗੇ ਸ਼ੁਰੂ ਕਰੀਏ ਫਿਰ। ਕਮੈਂਟ ਕਰਕੇ ਦੱਸ ਦਿਓ ਜੇ ਆਵਾਜ਼ ਆ ਰਹੀ ਹੈ। ਹਾਂਜੀ, ਸਵਾਗਤ ਹੈ ਤੁਹਾਡਾ ਮਾਸਟਰ ਸਟੈਨੋ ਹੱਬ ਦੇ ਉੱਤੇ। ਅੱਜ ਦੀ ਕਲਾਸ ਦੇ ਵਿੱਚ ਆਪਾਂ ਲਾਈਵ ਡਿਕਟੇਸ਼ਨ ਕਰਾਂਗੇ। ਆਵਾਜ਼ ਆ ਰਹੀ ਹੈ? ਇੱਕ ਵਾਰ ਦੱਸ ਦਿਓ। ਸੈਸ਼ਨ ਨੂੰ ਸ਼ੇਅਰ ਕਰ ਦਿਓ, ਹੋਰ ਬੱਚੇ ਵੀ ਜੁੜ ਜਾਣ।
ਹਾਂਜੀ, ਸਵਾਗਤ ਹੈ ਤੁਹਾਡਾ ਮਾਸਟਰ ਸਟੈਨੋ ਹੱਬ ਦੇ ਉੱਤੇ। ਜਿਹੜੇ ਬੱਚੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਜਿਹੜੀ ਆਪਾਂ ਅੱਗੇ ਹੋਰ ਵੀਡੀਓ ਪਾਵਾਂਗੇ ਜਾਂ ਕੋਈ ਵੀ ਆਪਾਂ ਲਾਈਵ ਸਟ੍ਰੀਮ ਕਰਾਂਗੇ, ਉਹਦਾ ਜਿਹੜਾ ਵੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਜਾਏ। ਤੇ ਚੱਲਦੇ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਬੱਚੇ ਵੀ ਜੁੜ ਜਾਣ ਆਪਣੇ ਨਾਲ। ਲਾਈਵ ਸਟ੍ਰੀਮ ਸ਼ੁਰੂ ਕਰਨ ਦਾ ਮੋਟਿਵ ਇਹੀ ਹੈ ਵੀ ਕਈ ਵਾਰ ਕੀ ਹੁੰਦਾ, ਆਪਾਂ ਕਿੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ, ਕਈ ਬੱਚੇ ਕਿੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਨੇ, ਪਰ ਜਦੋਂ ਉਹ ਐਗਜ਼ਾਮ ਹਾਲ ਦੇ ਵਿੱਚ ਜਾਂਦੇ ਆ, ਡਿਕਟੇਸ਼ਨ ਬੋਲਦੇ ਨੇ, ਡਿਕਟੇਟਰ ਜਦੋਂ ਡਿਕਟੇਸ਼ਨ ਬੋਲਦਾ ਤਾਂ ਬੱਚੇ ਨਰਵਸ ਹੋ ਜਾਂਦੇ ਆ। ਉਹਨਾਂ ਬੱਚਿਆਂ ਦਾ ਡਰ ਕੱਢਣ ਲਈ, ਨਰਵਸਨੈਸ ਨੂੰ ਦੂਰ ਕਰਨ ਦੇ ਲਈ ਹੀ ਆਪਾਂ ਜਿਹੜਾ ਲਾਈਵ ਸਟ੍ਰੀਮ ਹੈ ਸ਼ੁਰੂ ਕੀਤਾ ਤੇ ਹਰ ਸੰਡੇ ਹੀ ਆਪਾਂ ਇਹ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਇਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਟ੍ਰਾਇਲ ਮੈਟਰ ਬੋਲਾਂਗੇ, ਉਸ ਤੋਂ ਬਾਅਦ ਜਿਹੜਾ ਆਪਣਾ ਮੇਨ ਪੈਰਾਗ੍ਰਾਫ ਆ ਉਹ ਬੋਲਾਂਗੇ। ਬਸ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਟ੍ਰਾਇਲ ਮੈਟਰ। ਪੈਨ ਕਾਪੀ ਲੈ ਕੇ ਜ਼ਰੂਰ ਬੈਠਣਾ ਨਾਲ। ਸ਼ੇਅਰ ਕਰ ਦਿਓ ਇੱਕ ਵਾਰ ਜੋ ਹੋਰ ਬੱਚੇ ਜੁੜ ਜਾਣ ਆਪਣੇ ਨਾਲ ਤੇ ਆਪਾਂ ਅੱਗੇ ਸ਼ੁਰੂ ਕਰ ਸਕੀਏ ਆਪਣੀ ਡਿਕਟੇਸ਼ਨ। ਬਿਲਕੁਲ ਐਗਜ਼ਾਮ ਦੇ ਪੈਟਰਨ ਦਾ ਹੀ ਤੁਹਾਨੂੰ ਜਿਹੜਾ ਡਿਕਟੇਸ਼ਨ ਉਹ ਆਪਾਂ ਬੋਲਾਂਗੇ। ਪਹਿਲਾਂ ਟ੍ਰਾਇਲ ਪੈਰਾ ਬੋਲਾਂਗੇ, ਉਸ ਤੋਂ ਬਾਅਦ ਜਿਹੜਾ ਮੇਨ ਪੈਰਾਗ੍ਰਾਫ ਹੋਊਗਾ ਉਹ ਬੋਲਾਂਗੇ। ਮੇਨ ਪੈਰਾਗ੍ਰਾਫ ਦੇ ਵਿੱਚ ਤੁਹਾਨੂੰ ਚਾਰ ਸੌ ਸ਼ਬਦ ਦਿੱਤੇ ਜਾਣਗੇ, ਜਿਹੜਾ ਹਰੇਕ ਦੋ ਪੈਰੇ ਦੇਵਾਂਗੇ, ਦੋ ਦੋ ਸੌ ਸ਼ਬਦ ਸ਼ਬਦ ਹੋਣਗੇ। ਪਹਿਲਾ ਪੈਰਾ ਆਪਾਂ ਢਾਈ ਮਿੰਟ ਦਾ ਬੋਲਾਂਗੇ, ਫਿਰ ਦੋ ਮਿੰਟ ਦੀ ਬ੍ਰੇਕ ਦੇਵਾਂਗੇ, ਉਸ ਤੋਂ ਬਾਅਦ ਫਿਰ ਅਗਲਾ ਪੈਰਾਗ੍ਰਾਫ ਬੋਲਾਂਗੇ, ਉਹ ਵੀ ਢਾਈ ਮਿੰਟ ਦਾ ਹੋਊਗਾ। ਆਪਾਂ ਟ੍ਰਾਇਲ ਪੈਰਾ ਸ਼ੁਰੂ ਕਰਨ ਜਾ ਰਹੇ ਹਾਂ। ਰੈਡੀ ਹੋ? ਇੱਕ ਵਾਰ ਦੱਸ ਦਿਓ। ਟ੍ਰਾਇਲ ਪੈਰਾ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ। ਕਾਪੀ ਪੈਨ ਚੱਕ ਲਓ ਆਪਣਾ ਆਪਣਾ, ਰੈਡੀ ਹੋ ਜਾਓ। ਟ੍ਰਾਇਲ ਪੈਰਾ ਬੋਲਾਂਗੇ ਤਾਂ ਜੋ ਤੁਹਾਡਾ ਹੈਂਡ ਹੈ ਜਿਹੜਾ ਵਾਰਮ ਅਪ ਹੋ ਜੇ।
ਰੈਡੀ, ਸਟਾਰਟ। ਦਿਨ ਬ ਦਿਨ ਦੂਸ਼ਿਤ ਹੋ ਰਹੇ ਵਾਤਾਵਰਨ ਸੰਬੰਧੀ ਅੱਜ ਭਾਰਤ ਹੀ ਨਹੀਂ, ਸਮੁੱਚਾ ਸੰਸਾਰ ਚਿੰਤਤ ਹੈ ਡੰਡੀ। ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਉੱਤੇ ਅਨੇਕਾਂ ਬੁੱਧੀਜੀਵੀਆਂ ਵੱਲੋਂ ਪ੍ਰਦੂਸ਼ਣ ਸੰਬੰਧੀ ਕਰਵਾਏ ਗਏ ਸੈਮੀਨਾਰਾਂ ਵਿੱਚ ਇਹ ਸਿੱਟਾ ਨਿਕਲਿਆ ਹੈ ਕਿ ਮਨੁੱਖ ਨੇ ਵਾਤਾਵਰਨ ਨੂੰ ਆਪ ਹੀ ਗੰਧਲਾ ਅਤੇ ਜ਼ਹਿਰੀਲਾ ਬਣਾ ਕੇ ਮਨੁੱਖੀ ਜਾਨਾਂ ਲਈ ਜਿਹੜਾ ਖ਼ਤਰਾ ਸਹੇੜਿਆ ਹੈ, ਉਸ ਦੀ ਸਜ਼ਾ ਉਹ ਆਪ ਤਾਂ ਭੁਗਤ ਹੀ ਰਿਹਾ ਹੈ, ਪਰ ਜਿਹੜੀਆਂ ਚੁਣੌਤੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹਿਣੀਆਂ ਪੈਣਗੀਆਂ, ਉਹਨਾਂ ਦਾ ਕਿਆਸ ਕਰਕੇ ਮਨੁੱਖੀ ਮਨ ਦਹਿਲਣਗੇ ਹੀ ਨਹੀਂ, ਬਲਕਿ ਕਈ ਤਰ੍ਹਾਂ ਦੇ ਸਰੀਰਕ ਕਸ਼ਟ ਭੋਗਦਿਆਂ ਅਪਾਹਜ ਵੀ ਬਣਨਗੇ ਡੰਡੀ। ਵਾਤਾਵਰਨ ਸੰਬੰਧੀ ਭਾਵੇਂ ਬਹੁਤ ਕੁਝ ਲਿਖਿਆ ਗਿਆ ਹੈ, ਪਰ ਲੋਕਾਂ ਦੇ ਮਨਾਂ ਨੇ ਇਸ ਨੂੰ ਆਪਣੀ ਸੋਚ ਅਤੇ ਹੱਥਾਂ ਨਾਲ ਸੁਧਾਰਨ ਹਿੱਤ ਬਹੁਤ ਘੱਟ ਉਪਰਾਲੇ ਕੀਤੇ ਹਨ ਡੰਡੀ। ਸਿੱਟੇ ਵਜੋਂ ਇਸ ਤੋਂ ਨਿਕਲਣ ਵਾਲੀ ਪੀੜਾ ਅੱਜ ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਚੁੱਭ ਰਹੀ ਹੈ ਡੰਡੀ। ਵਾਯੂਮੰਡਲ ਵਿੱਚ ਫੈਲ ਰਿਹਾ ਕਾਰਖਾਨਿਆਂ ਦਾ ਬੇਲੋੜਾ ਧੂੰਆਂ, ਕਾਰਬਨ ਡਾਈਆਕਸਾਈਡ ਗੈਸਾਂ ਦੇ ਅੰਸ਼ ਵਾਯੂਮੰਡਲ ਨੂੰ ਪ੍ਰਦੂਸ਼ਿਤ ਕਰਨ ਵਿੱਚ ਮੋਹਰੀ ਮੰਨੇ ਜਾਂਦੇ ਹਨ ਡੰਡੀ। ਹਾਂਜੀ ਰਾਜੇ, ਇਹ ਸੀਗਾ ਆਪਣਾ ਟ੍ਰਾਇਲ ਪੈਰਾ। ਇਸ ਤੋਂ ਬਾਅਦ ਆਪਾਂ ਆਪਣਾ ਮੇਨ ਪੈਰਾ ਸ਼ੁਰੂ ਕਰਨ ਜਾ ਰਹੇ ਹਾਂ। ਹਾਂਜੀ, ਰੈਡੀ ਹੋ?
ਮੇਨ ਪੈਰਾ ਬੋਲਣ ਜਾ ਰਹੇ ਹਾਂ। ਰੈਡੀ, ਸਟਾਰਟ। ਜਦੋਂ ਵੀ ਲੇਖਕ ਸਾਡੇ ਦੇਸ਼ ਦੇ ਮਹਾਨ ਲੋਕਾਂ ਦਾ ਇਤਿਹਾਸ ਲਿਖੇਗਾ ਤਾਂ ਇਸ ਵਿੱਚ ਯੋਧਿਆਂ, ਗੁਰੂਆਂ, ਸੂਰਬੀਰਾਂ, ਸ਼ਹੀਦਾਂ, ਖਿਡਾਰੀਆਂ, ਕਲਾਕਾਰਾਂ, ਸਾਹਿਤਕਾਰਾਂ ਆਦਿ ਦੇ ਨਾਲ-ਨਾਲ ਭਾਸ਼ਨ ਦੇਣ ਵਾਲੇ ਲੈਕਚਰ ਅਤੇ ਲੰਮੇ-ਲੰਮੇ ਉਪਦੇਸ਼ ਦੇਣ ਵਾਲੇ ਮਹਾਨ ਲੋਕਾਂ ਦਾ ਜ਼ਿਕਰ ਆਵੇਗਾ। ਡੰਡੀ। ਆਪਣੀ ਗੱਲ ਨੂੰ ਬਹੁਤਾ ਲਮਕਾਉਣ ਦੀ ਬਜਾਏ ਸਿੱਧਾ ਹੀ ਇਸ ਵਿਸ਼ੇ ਉੱਤੇ ਗੱਲ ਕਰਦੇ ਹਾਂ ਕਿ ਸਾਡੇ ਸਮਾਜ ਵਿੱਚ ਬਹੁਤੇ ਭਾਸ਼ਣ ਦੇਣ ਵਾਲਿਆਂ ਨੂੰ ਮਾਈਕ ਫੜ ਕੇ ਆਪਣੀ ਗੱਲ ਸ਼ੁਰੂ ਕਰਨ ਦਾ ਤਾਂ ਪਤਾ ਹੁੰਦਾ ਹੈ, ਪਰ ਆਪਣੀ ਗੱਲ ਦਾ ਅੰਤ ਕਿੱਥੇ, ਕਦੋਂ ਅਤੇ ਕਿਵੇਂ ਕਰਨਾ ਹੈ, ਇਹ ਉਹਨਾਂ ਨੇ ਮਿੱਥਿਆ ਨਹੀਂ ਹੁੰਦਾ। ਡੰਡੀ। ਵੈਸੇ ਜਿਹੜੇ ਧੁਰੋਂ ਹੀ ਸਿੱਖ ਕੇ ਆਏ ਹੁੰਦੇ ਹਨ ਉਨ੍ਹਾਂ ਨੂੰ ਸਿਖਾ ਵੀ ਕੌਣ ਸਕਦਾ ਹੈ। ਡੰਡੀ। ਪੰਦਰਾਂ ਅਗਸਤ ਵਾਲੇ ਦਿਨ ਸਕੂਲ ਦੇ ਇੱਕ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਉੱਤੇ ਸ਼ਾਮਿਲ ਹੋਏ ਵਿਅਕਤੀ ਨੂੰ ਵੇਖਦਿਆਂ ਹੀ ਮੇਰਾ ਮੱਥਾ ਠਣਕਿਆ ਕਿ ਰੱਬ ਖੈਰ ਕਰੇ। ਡੰਡੀ। ਬੱਚੇ ਬਾਹਰ ਖੁੱਲ੍ਹੇ ਮੈਦਾਨ ਵਿੱਚ ਲਾਈਨਾਂ ਬਣਾ ਕੇ ਬੈਠੇ ਸਨ। ਡੰਡੀ। ਬੱਚਿਆਂ ਨੂੰ ਇਸ ਗੱਲ ਦਾ ਵੀ ਚਾਅ ਸੀ ਕਿ ਮੁੱਖ ਮਹਿਮਾਨ ਦੇ ਲੈਕਚਰ ਤੋਂ ਬਾਅਦ ਸਾਨੂੰ ਸਕੂਲ ਵੱਲੋਂ ਲੱਡੂ ਵੰਡੇ ਜਾਣੇ ਹਨ। ਡੰਡੀ। ਮੁੱਖ ਮਹਿਮਾਨ ਨੇ ਆਪਣਾ ਭਾਸ਼ਣ ਪੰਦਰਾਂ ਅਗਸਤ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲੈਣ ਵਾਲੇ ਸ਼ਹੀਦਾਂ ਦੇ ਨਾਵਾਂ ਤੋਂ ਸ਼ੁਰੂ ਕੀਤਾ ਅਤੇ ਹੌਲੀ-ਹੌਲੀ ਉਸ ਦੇ ਜੋਸ਼ ਦਾ ਪਾਰਾ ਮਾੜੇ।
Ready, start. ਕਿਸੇ ਵੀ ਸਮਾਜ ਦੇਸ਼ ਨੂੰ ਤਰੱਕੀ ਦੇ ਰਾਹ ਉੱਤੇ ਲਿਜਾਣ ਲਈ ਬਿਹਤਰੀਨ ਸਿੱਖਿਆ ਪ੍ਰਣਾਲੀ ਦਾ ਹੋਣਾ ਬੁਨਿਆਦੀ ਅਤੇ ਲਾਜ਼ਮੀ ਲੋੜ ਹੈ ਡੰਡੀ। ਸਿੱਖਿਆ ਮਨੁੱਖ ਨੂੰ ਬੌਧਿਕ ਤੌਰ ਉੱਤੇ ਤਰਕਸ਼ੀਲ, ਗਿਆਨਵਾਨ, ਬੁੱਧੀਮਾਨ, ਸੂਝਵਾਨ ਅਤੇ ਜ਼ਹੀਨ ਇਨਸਾਨ ਬਣਾਉਣ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਉਂਦੀ ਹੈ ਡੰਡੀ। ਇਹੀ ਕਾਰਨ ਹੈ ਕਿ ਹਰ ਚੇਤਨ ਸਮਾਜ ਇਹ ਯਕੀਨੀ ਬਣਾਉਂਦਾ ਹੈ ਕਿ ਸਿੱਖਿਆ ਦਾ ਮਿਆਰ ਕਾਇਮ ਰਹੇ ਅਤੇ ਇਸ ਉੱਤੇ ਕਿਸੇ ਕਿਸਮ ਦੀ ਸੌੜੀ ਫਿਰਕੂ ਰੰਗਤ ਨਾ ਚੜ੍ਹੇ ਡੰਡੀ। ਸਿੱਖਿਆ ਕਿਸੇ ਮਨੁੱਖ ਦੀ ਜ਼ਿੰਦਗੀ ਨੂੰ ਸੰਵਾਰਨ ਅਤੇ ਉਸ ਵਿੱਚ ਤਬਦੀਲੀ ਲਿਆਉਣ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ ਡੰਡੀ। ਇਸ ਲਈ ਸਮਾਜ ਦਾ ਸਿੱਖਿਆ ਦੇ ਮਿਆਰ ਅਤੇ ਸੁਚੱਜੇ ਪ੍ਰਬੰਧ ਬਾਰੇ ਚੌਕਸ ਰਹਿਣਾ ਬਣਦਾ ਹੈ ਡੰਡੀ। ਆਦਰਸ਼ਕ ਸਥਿਤੀ ਤਾਂ ਇਹ ਹੈ ਕਿ ਸਿੱਖਿਆ ਇੱਕ ਆਜ਼ਾਦਾਨਾ ਵਰਤਾਰਾ ਹੋਵੇ ਅਤੇ ਇਸ ਵਿੱਚ ਕਿਸੇ ਤਰ੍ਹਾਂ ਦੀ ਸੰਸਥਾਗਤ, ਰਾਜਸੀ, ਸਰਕਾਰੀ ਜਾਂ ਧਾਰਮਿਕ ਦਖਲ-ਅੰਦਾਜ਼ੀ ਹਰਗਿਜ਼ ਨਾ ਹੋਵੇ ਡੰਡੀ। ਦੁਖਾਂਤ ਇਹ ਹੈ ਕਿ ਮੌਜੂਦਾ ਹਾਲਾਤ ਇਸ ਬੁਨਿਆਦੀ ਸਿਧਾਂਤ ਤੋਂ ਦੂਰ ਜਾਂਦੇ ਦਿਸਦੇ ਹਨ ਡੰਡੀ। ਕੀ ਕਦੇ ਕਿਸੇ ਹਿੰਦੂ ਸੰਸਥਾ ਵੱਲੋਂ ਚਲਾਏ ਜਾਂਦੇ ਕਿਸੇ ਕਾਲਜ ਵਿੱਚ ਮੁਸਲਮਾਨ, ਸਿੱਖ, ਈਸਾਈ ਜਾਂ ਹੋਰ ਧਰਮਾਂ ਨਾਲ ਸੰਬੰਧਿਤ ਵਿਦਿਆਰਥੀਆਂ ਨੇ ਸਿੱਖਿਆ ਪ੍ਰਾਪਤ ਨਹੀਂ ਕੀਤੀ ਪ੍ਰਸ਼ਨ ਚਿੰਨ੍ਹ। ਜਵਾਬ ਹੈ, ਬਿਲਕੁਲ ਕੀਤੀ ਹੈ ਡੰਡੀ। ਇਉਂ ਹੀ ਹੋਰ ਧਰਮਾਂ ਨਾਲ ਜੁੜੀਆਂ ਸਿੱਖਿਆ ਸੰਸਥਾਵਾਂ ਬਾਰੇ ਵੀ ਇਹੋ ਸੱਚ ਹੈ ਡੰਡੀ। ਸਾਡੀ ਪੀੜ੍ਹੀ ਦਾ ਤਜਰਬਾ ਰਿਹਾ ਹੈ। ਹਾਂਜੀ, ਇਹ ਸੀ ਤੁਹਾਡੀ ਅੱਜ ਦੀ ਲਾਈਵ ਡਿਕਟੇਸ਼ਨ ਤੇ ਇਹਦੀ ਪੰਜਾਬੀ ਜਿਹੜੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਟਾਈਪ ਕਰਨ ਤੋਂ ਬਾਅਦ ਹੀ ਉਹ ਡਿਸਕ੍ਰਿਪਸ਼ਨ ਵਾਲੀ ਜਿਹੜੀ ਪੰਜਾਬੀ ਹੋਊਗੀ, ਉਹਦੇ ਨਾਲ ਤੁਸੀਂ ਮੈਚ ਕਰਨੀ ਆ ਤੇ ਇਮਾਨਦਾਰੀ ਨਾਲ ਆਪਦੀਆਂ ਗਲਤੀਆਂ ਤੇ ਕੰਮ ਕਰਨਾ ਹੈ, ਉਹਨਾਂ ਨੂੰ ਕੱਢਣਾ ਹੈ। ਅੱਜ ਦੀ ਕਲਾਸ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਲਾਈਵ ਕਲਾਸ ਦੇ ਵਿੱਚ ਤੁਹਾਨੂੰ ਇੰਗਲਿਸ਼ ਦੀ ਡਿਕਟੇਸ਼ਨ ਵੀ ਪ੍ਰੋਵਾਈਡ ਕਰਾਵਾਂਗੇ। ਪੀ ਟ੍ਰਿਪਲ ਐਸ ਬੀ ਦੇ ਨਾਲ ਨਾਲ ਪੀ ਪੀ ਸੀ ਬੀ ਪੋਲਿਊਸ਼ਨ ਵਾਲਾ ਐਗਜ਼ਾਮ ਵੀ ਨੇੜੇ ਹੀ, ਉਹਦੇ ਵਿੱਚ ਅੰਗਰੇਜ਼ੀ ਮੰਗੀ ਉਹਨਾਂ ਨੇ। ਇੱਕ ਹੀ ਵੀਡੀਓ ਦੇ ਵਿੱਚ ਤੁਹਾਨੂੰ ਦੋਨੋਂ ਡਿਕਟੇਸ਼ਨ ਚਾਹੀਦੀਆਂ ਜਾਂ ਅਲੱਗ-ਅਲੱਗ ਤੁਹਾਨੂੰ ਵੀਡੀਓ ਚਾਹੀਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.